ਸਾਰੇ ਨੁਕਤੇ ਬਣਾਉਣਾ ਵਾਹਿ ਰੂਤੀ ਦਾ ਕਾਲ ਸਾਬ ਵਾਹਿ ਰੂਤੀ ਦੀ ਫਤਿਹ ਅੱਜ ਤੁਹਾਡੇ ਸਾਰਿਆਂ ਦੇ ਰੂਹ ਨੂੰ ਹੋਣ ਦਾ ਜਿਹੜਾ ਮੁੱਖ ਮਕਸਦ ਆ ਕਿ ਜਿਹੜੀਆਂ ਲੁਧਿਆਣਾ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼ਰੋਮੀ ਅਕਾਲੀ ਦਲ ਵੱਲੋਂ ਸਰਦਾਰ ਪਰਮਕਾਰ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਨੋ ਨਿੱਜੀ ਤੌਰ ਤੇ ਬੜੇ ਵਧੀਆ ਸਬੰਧ ਰਹੇ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋਵੇ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹਨਾ ਸਮੂਚੀ ਸੰਗਤ ਨੂੰ ਕਿ ਅਜੇ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੈਂ ਜੀ ਆਨ ਕਹਿੰਦਾ ਮੈਂ ਰਾਤ ਨੂੰ ਰੇਟ ਹੋਊਗਾ 10 ਵਜੇ ਵਿਲੇ 10 ਵਜੇ ਤੋਂ ਬਾਅਦ ਬੜੂਗਾ ਮੈਂ ਕੋਈ ਨਹੀਂ ਲੇਟ ਆਜੂ ਲekin ਮੇਰੇ ਕੋਲ ਤਾਂ ਕੀ ਹੋਂਦ ਦੀ ਮੈਂ ਸ਼ਾਮ ਨੂੰ ਇਹਨਾਂ ਦਾ ਇੱਕ ਇੰਟਰਵਿਊ ਸੁਣਿਆ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਪੁਰਾਣੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਹੈ ਨਹੀਂ پتہ ਚਾਹੀਦੀ ਉਹਨਾਂ ਨੂੰ ਸਾਡੇ ਨੂੰ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਰਮ ਜਿਹੜਾ ਨਾ ਕਲਪ ਕੈਡੀਟ ਚੋਂ ਡਰ ਰਹੇ ਨੂੰ ਇਲਾਵਾ ਕੁਛ ਚਲੋ ਕਰ ਜਦ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆਇਆ ਕਿ ਮੈਂ ਉਹਨਾਂ ਦੀ ਜਾਂ ਵਿਰੋਧਤਾ ਕਰ ਰਹੇ ਮੈਂ ਕਦੇ ਕਦੇ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਹੇ ਕਦੇ ਕਿਸੇ ਪਾਰਟੀ ਦੀ ਰਨ ਨਹੀਂ ਹੁੰਦੀ ਆ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਪੇ ਸਭ ਨੂੰ ਪਤਾ ਲੱਗ ਜਾਊਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਪਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਸਹੀ ਸਾਨੂੰ ਪਤਾ ਲੱਗੇ ਕਿ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਅਸਪਾਈ ਰਿਹਾ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤ ਦੇ ਚੱਲ ਰਿਹਾ ਪਿਛਲੇ ਸਮੇਂ ਤੋਂ ਲੇਕਿਨ ਉਸ ਵਾਰ ਜਿਹਨੀਆਂ ਚੋਣਾਂ ਆਈਆਂ ਪਾਰਲੀਮੈਂਟ ਦੀ ਚੋਣਾਂ ਆਈਆਂ ਦੀ ਤੁਹਾਡੇ ਨਾਲ ਹੀ ਹੁੰਦੇ ਸਰਜੀ ਸਿੰਘ ਤੇ ਉਹ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਸੀ ਹਰ ਤਰ੍ਹਾਂ ਦੀ ਮਦਦ ਆਪਣੇ ਪੱਲੇ ਉਹ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਲਈ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਦੇ ਹੱਥਾਂ ਤੋਂ ਦੀ ਕਾਮਯਾਬੀ ਕਾਰਪੋਰੇਸ਼ਨ ਦੇ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਚੋਂ ਲੜ ਰਿਹਾ ਜਿਹਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਨੇ ਹਰ ਤਰ੍ਹਾਂ ਦੀ ਮਦਦ ਕੀਤੀ ਆ ਦੇਖੋ ਸਾਡੀ ਭਰਤੀ ਚੱਲ ਰਹੀ ਆ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਉਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰਦੀ ਆ ਲੇਕਿਨ ਅਸੀਂ ਜਿੰਨਾ ਤੱਕ ਇਲੈਕਸ਼ਨ ਚੱਲ ਰਹੀ ਆ ਅਸੀਂ ਕੋਈ ਪ੍ਰੋਗਰਾਮ ਨਹੀਂ ਕਰ ਰਹੇ ਇਸੇ ਕਰਕੇ ਮੇਰੀ ਤਸੀਰ ਕਰ ਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀਂ ਤੁਹਾਡੇ ਪਰ ਹੋ ਰਹਾ ਹੈ ਕਿ ਕੋਈ ਗੱਲ ਆ ਰਹੀ ਹੈ ਤੇ ਖੁਦ ਚੌਂੜੜਾ ਰਹੀਆਂ ਹੋ ਆਪਦੀ ਚੌਂੜੜੋ ਤੁਸੀਂ ਫੈਸਲਾ ਲੋਕਾਂ ਦੇ ਹੱਥ 'ਚ ਕਿਸਮਤ ਦੇ ਹੱਥ 'ਚ ਤੇ ਇਹ ਨਹੀਂ ਕਿ ਰੋਜ਼ ਤੁਸੀਂ ਵਾਰ-ਵਾਰ ਇੱਕੋ ਹੀ ਗੱਲ ਤੇ ਤੁਸੀਂ ਜੇਕਰ ਕਰੇ ਸੀ ਚੌਂੜਾ ਲੜੀਆਂ ਨੇ ਤੇ ਜਿੰਨੀ ਚੌਂੜਾ ਲੜੀਆ ਸਰਕਾਰ ਦੇ ਖਿਦਦ ਵੀ ਲੜੀਆ ਬੜਾ ਬਿਸ਼ੋਇਆ ਤੇ ਕੇਚਾਈਆਂ ਵੀ ਹੋਈਆਂ ਚੱਲੀਆਂ ਸਾਰੀਆਂ ਕੀ ਸਦਾ ਤੁਮਾਚਾ ਦੇਖਦੇ ਸੀਗੇ ਕਿ ਮਰਜ਼ੀ ਵੀ ਕਰਦੇ ਸੀ ਕਿ ਇਹਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕੋਈ ਨਾ ਅਗਲੇ ਦੀ ਮਰਜ਼ੀ ਆ ਰਹੀ ਦੀ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਿ ਕਦੇ-ਕਦੇ ਦੂਜੀ ਪਾਰਟੀ ਨੂੰ ਫਟਵਾ ਸਕਦਾ ਕਦੇ ਜਾਂ ਉਹ ਕਹਿ ਸਕਦਾ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀ ਗੱਲਾਂ ਛੱਡ ਕੇ ਆਪਦੀ ਡਿরেকਸ਼ਨ ਵੱਲ ਧਿਆਨ ਦਿਓ ਕੁਝ ਦਿਨ ਰਹਿ ਗਏ ਨੇ ਬਾਕੀ ਜਿਹਦਾ ਨਤੀਜਾ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ ਹੈ ਕਾਨੂੰ ਫੇ ਸਾਨੂੰ ਤੁਸੀਂ ਬਲੇਮ ਦਉ ਸੋ ਆਪ ਦੀ ਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲੱਗੂ ਸੀ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀ ਇਸ ਲਈ ਪਹਿਸਾ ਮੈਂ ਚਾਹੁੰਦਾ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਲੇਕਤੇ ਸ਼ੁਰੂ ਹੋਗੇ ਤਾਂ ਅਲੱਗ ਨਾ ਪਤਾ ਨਹੀਂ ਕਿਉਂ ਚੁੱਪ ਬੈਠੇ ਨੇ ਸੋ ਇਸ ਲਈ ਇਧਰ ਜੋ ਵੀ ਆ ਤੁਸੀਂ ਅਜ ਤੱਕ ਮੇਰੇ ਕੋਲ ਇਹ ਨਾ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨਾਂ ਲੋੜ ਸਾਡੀ ਮਦਦ ਦੀ ਸਿਰ ਤੁਸੀਂ ਜਾਣ ਬੁੱਝ ਕੇ ਕਿਰਦਾਰਕੁਸ਼ੀ ਕਰ ਰਹੇ ਹੋ ਉਹਦੇ ਬਨਾਵ ਕਰਨਾ ਚਾਹੁੰਦੇ ਹੋ ਸੇ ਬਾਕੀ ਸਾਰੋਂ ਬਹੁਤ ਜਾਣਦੇ ਨੇ ਮੇਰੇ ਬਾਰੇ ਮੇਰੇ ਘਰਦਾਰ ਬਾਰੇ ਵੀ ਜਾਣਦੇ ਨੇ ਲੋਕਾਂ ਨੂੰ ਸਾਰਾ ਪਤਾ ਹੀ ਹੈ ਸੋ ਸਾਰਿਆਂ ਦਾ ਧੰਨਵਾਦ ਬਾਰੇ ਗੱਲ ਕੀਤਾ ਹਾਲ ਸਾਰੀ ਗੱਲ ਹੀ ਬਹੁਤ ਫਤਹਿ